ਅੱਜ ਜੈਸੇ 2 ਅਕਤੂਬਰ ਹੈਗਾ, ਤਾਂ ਸਾਰਿਆਂ ਨੂੰ ਪਤਾ ਹੀ ਹੈਗਾ ਕਿ ਅਸੀਂ ਸਵੱਛਤਾ ਪੂਰਾ ਅਭਿਆਨ ਚਲਾਇਆ ਸੀਗਾ, ਜਿਹੜਾ ਪਿਛਲੇ 15 ਦਿਨਾਂ ਤੋਂ ਪਖਵਾੜਾ ਚੱਲਦਾ ਪਿਆ ਸੀਗਾ। ਬਟ ਅੱਜ ਉਹਦਾ ਜਿਹੜਾ ਐਂਡ ਹੈਗਾ, ਅਸੀਂ ਕੀਤਾ ਸੀਗਾ ਬੈਸਟ ਆਊਟ ਆਫ ਵੇਸਟ, ਕਿਉਂਕਿ ਦੋ ਹੀ ਮੈਸੇਜ ਅਸੀਂ ਸਾਰਿਆਂ ਨੂੰ ਦੇਣਾ ਚਾਹੁੰਦੇ ਹਾਂ ਕਿ ਜਿੱਦਾਂ ਆਪਣੀ ਧਰਤੀ ਹੈਗੀ ਔਰ ਆਪਾਂ ਦੇਖ ਰਹੇ ਹਾਂ, ਚਾਹੇ ਹੀਟ ਵੇਵ ਤੋਂ ਲੈ ਕੇ ਜੋ ਆਪਣੇ ਇਲ ਇਫੈਕਟਸ ਹੈਗੇ ਕਿ ਆਪਾਂ ਰੀਸਾਈਕਲ ਨਹੀਂ ਕਰ ਰਹੇ ਹਾਂ ਜਾਂ ਕੁਝ ਵੀ ਕਰਨ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਇੱਕ ਵਾਰ ਫਿਰ ਖੇਡ ਕਲਚਰ ਨੂੰ punjab 'ਚ ਪ੍ਰਫੁੱਲਿਤ ਕਰਨ ਅਤੇ ਸੂਬੇ ਦੇ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ punjab ਦੀਆਂ ਸੀਜ਼ਨ 3 ਦੀ ਸ਼ੁਰੂਆਤ ਕੀਤੀ ਗਈ। ਖੇਡਾਂ ਵਤਨ punjab ਦੀਆਂ 2024 ਸੀਜ਼ਨ 3 ਦੇ ਬਲਾਕ ਪੱਧਰੀ ਮੁਕਾਬਲਿਆਂ ਵਿੱਚ football, kabaddi, kho kho, athletics, volleyball, smashing ਤੇ ਸ਼ੂਟਿੰਗ ਮੁਕਾਬਲੇ ਕਰਵਾਏ ਜਾ ਰਹੇ ਹਨ।
ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਖੇਡਾਂ ਪ੍ਰਤੀ punjab ਸਰਕਾਰ ਜਿਹੜੀ ਹੈ, ਉਹ ਹਮੇਸ਼ਾ ਆਪਣੇ ਦਰਵਾਜ਼ੇ ਖੁੱਲ੍ਹੇ ਰੱਖੂਗੀ ਔਰ ਇਹਨਾਂ ਨੂੰ ਨੌਕਰੀਆਂ ਵੀ, ਇਹਨਾਂ ਨੂੰ ਤਰੱਕੀਆਂ ਵੀ। ਨੌਕਰੀਆਂ ਕਈ ਵਾਰੀ ਨੌਕਰੀਆਂ ਮਿਲੀਆਂ ਹੁੰਦੀਆਂ ਨੇ, ਤਾਂ ਅਗਲੇ ਮੈਡਲ ਵਾਰੀ ਇਹ ਲੱਗਦਾ ਕਿ ਹੁਣ ਮੈਨੂੰ ਕੀ ਮਿਲ ਜੂਗਾ, ਤਰੱਕੀਆਂ ਵੀ ਦੇਵਾਂਗੇ।
ਖੇਡਾਂ ਵਤਨ punjab ਦੀਆਂ ਸੀਜ਼ਨ 3 ਵਿੱਚ ਇਸ ਵਾਰ ਕੁੱਲ 37 ਵੱਖ-ਵੱਖ ਖੇਡਾਂ ਸ਼ਾਮਿਲ ਕੀਤੀਆਂ ਗਈਆਂ ਹਨ। ਇੰਨਾ ਹੀ ਨਹੀਂ, ਇਸ ਵਾਰ ਜੇਤੂ ਖਿਡਾਰੀਆਂ ਲਈ 9 ਕਰੋੜ ਰੁਪਏ ਤੋਂ ਵੱਧ ਨਕਦੀ ਇਨਾਮੀ ਰਾਸ਼ੀ ਹੋਵੇਗੀ।
ਕਾਰਨ ਜੋ ਆ ਰਹੇ ਹੈਗੇ, ਤਾਂ ਦੋ ਹੀ ਮੈਸੇਜ ਹੈਗੇ। ਇੱਕ ਤਾਂ ਵੇਸਟ ਘੱਟ ਤੋਂ ਘੱਟ ਆਪਾਂ ਜਨਰੇਟ ਕਰਨਾ ਹੈਗਾ। ਜੋ ਬਿਲਕੁਲ ਹੀ ਇੱਦਾਂ ਦਾ ਹੈਗਾ ਕਿ ਜੀ ਇਨਡਿਸਪੋਜ਼ੇਬਲ ਹੈਗਾ, ਉਹਨੂੰ ਜੇ ਆਪਾਂ ਜਨਰੇਟ ਕਰ ਰਹੇ ਹਾਂ ਤਾਂ ਉਹਨੂੰ ਰੀਸਾਈਕਲ, ਰੀਯੂਜ਼ ਕਿੱਦਾਂ ਕਰ ਸਕਦੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋਗੇ ਕਿ ਜਿਸ ਬੈਂਚ ਤੇ ਅਸੀਂ ਬੈਠੇ ਹਾਂ ਜਾਂ ਸਾਹਮਣੇ ਸਾਰਾ ਕੁਝ ਇਹ ਰੀਸਾਈਕਲੇਬਲ, ਮਤਲਬ ਰੀਸਾਈਕਲ ਕਰਕੇ ਵੇਸਟ ਤੋਂ ਬਣਾਇਆ ਹੈਗਾ। ਬੱਚਿਆਂ ਨੇ ਇੱਥੇ ਕਾਫੀ ਸੁੰਦਰ ਸੁੰਦਰ ਆਈਟਮਸ ਰੱਖੇ ਹੈਗੇ ਬੈਸਟ ਆਊਟ ਆਫ ਵੇਸਟ ਕਰਕੇ। ਜਿੰਨਾ ਆਪਾਂ ਇਹਨੂੰ ਰੀਸਾਈਕਲ ਕਰੀਏ, ਅੱਗੇ ਵੇਸਟ ਉਨਾ ਘੱਟ ਜਨਰੇਟ ਹੋਊਗਾ ਸਾਡੀ ਅਰਥ ਵਾਸਤੇ, ਸਾਡੇ ਆਉਣ ਵਾਲੇ ਜਿਹੜੀ ਜਨਰੇਸ਼ਨ ਹੈ ਉਹਦੇ ਵਾਸਤੇ ਵੀ। ਦੇਖੋ, ਬੱਚਿਆਂ ਨੇ ਕਿੰਨੇ ਸੋਹਣੇ ਸੋਹਣੇ ਆਈਟਮਸ ਬਣਾਏ ਹੈ, ਤਾਂ I am very impressed ਤੇ ਮੈਨੂੰ ਲੱਗਦਾ ਹੈਗਾ ਕਿ ਇਨ ਬੱਚਿਆਂ ਤੋਂ ਮੋਟੀਵੇਟ ਹੋ ਕੇ ਆਪਾਂ ਵੀ ਸਾਰੇ ਇਹ ਆਪਣੇ ਉੱਤੇ ਓਨਸ ਲਾਂਗੇ ਕਿ ਇਹ ਸਾਡੀ ਰਿਸਪੌਂਸਿਬਿਲਿਟੀ ਹੈਗੀ ਕਿ ਜੀ ਸਾਡਾ ਪਰਿਆਵਰਨ ਸਾਫ਼ ਸੁਥਰਾ ਰਹਿਣ, ਆਪਾਂ ਘੱਟ ਤੋਂ ਘੱਟ ਵੇਸਟ ਪੈਦਾ ਹੀ ਘੱਟ ਕਰੀਏ ਤੇ ਨਾਲ ਹੀ ਨਾਲ ਸੋਰਸ ਸੈਗਰੀਗੇਸ਼ਨ, ਕਿ ਉੱਥੇ ਹੀ ਆਪਣਾ ਜੋ ਬਾਇਓਡੀਗ੍ਰੇਡੇਬਲ ਹੈ ਉਹ ਅੱਡ ਹੋ ਜਾਣ ਔਰ ਰੀਸਾਈਕਲੇਬਲ ਹੈਗਾ ਉਹਨੂੰ ਅੱਡ ਕਰਕੇ, ਉਹਨੂੰ ਰੀਸਾਈਕਲ ਕਰਕੇ ਇੰਨੇ ਸੋਹਣੇ ਅਸੀਂ ਪ੍ਰੋਡਕਟਸ ਬਣਾਈਏ ਤਾਂ ਕਿ
ਸਵੱਛਤਾ ਦਾ ਤੇ ਚੱਲ ਹੀ ਰਿਹਾ ਹੈ, ਇਸ ਤੋਂ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਪਰਾਲੀ ਨੂੰ ਸਾੜ ਰਹੇ ਨੇ, ਉਹਨਾਂ ਨੂੰ ਕੀ ਮੈਸੇਜ?
ਦੇਖੋ, ਇਹਦੇ ਵਿੱਚ ਮੈਂ ਬਹੁਤ ਕੱਲ੍ਹ ਵੀ 15-20 ਪਿੰਡ ਹੋ ਕੇ ਆਈ ਸੀਗੀ। ਜਿੰਨੇ ਵੀ ਮੈਂ ਕਿਸਾਨਾਂ ਤੋਂ ਮਿਲੀ ਹਾਂ ਜਾਂ ਪਿਛਲੀ ਵਾਰੀ ਦਾ ਵੀ ਆਪਾਂ ਜੇ ਟ੍ਰੈਂਡ ਦੇਖੀਏ ਤਾਂ ਬਹੁਤ ਘੱਟ ਉਹਨਾਂ ਨੇ ਅੱਗ ਲਾਈ ਸੀਗੀ ਔਰ ਹਰ ਕਿਸਾਨ ਨੇ ਮੈਨੂੰ ਇਹ ਕਮਿਟਮੈਂਟ ਦਿੱਤਾ ਹੈਗਾ, ਜ਼ਮੀਂਦਾਰਾਂ ਨੇ, ਕਿ ਜੀ ਅਸੀਂ ਅੱਗ ਨਹੀਂ ਲਾਉਣੀ ਹੈਗੀ। ਤੇ ਉਹਨਾਂ ਨੂੰ ਆਪ ਪਤਾ ਹੈਗਾ ਕਿ ਜੀ ਸਭ ਤੋਂ ਪਹਿਲਾਂ ਧੂੰਆਂ ਉਹਨਾਂ ਨੂੰ ਪਰੇਸ਼ਾਨ ਕਰਦਾ ਹੈ, ਸਾਡੀ ਜਿਹੜੀ ਧਰਤੀ ਹੈਗੀ ਉਹਦੀ ਉਪਜਾਊ ਸ਼ਕਤੀ ਖਤਮ ਕਰਦਾ ਹੈ। ਜਿਨ੍ਹਾਂ ਨੇ ਅੱਗ ਨਹੀਂ ਲਾਈ, ਉਹਨਾਂ ਨੇ ਸਾਨੂੰ ਦੱਸਿਆ ਵੀ ਹੈਗਾ ਕਿ ਕਿੱਦਾਂ ਉਹਨਾਂ ਦੀ ਜਿਹੜੀ ਯੂਰੀਆ ਦੀ ਖਪਤ ਜਾਂ ਬਾਕੀ ਜਿਹੜੀ ਇਹਨਾਂ ਦੀ DAP ਵਗੈਰਾ ਦੀ ਖਪਤ ਘਟ ਜਾਂਦੀ ਹੈ ਤੇ ਝਾੜ ਵਧੀਆ ਆ ਰਿਹਾ ਹੈਗਾ। ਤਾਂ ਮੈਨੂੰ ਲੱਗਦਾ ਹੈਗਾ ਸਾਡੇ ਕਿਸਾਨ ਕਾਫੀ ਜਾਗਰੂਕ ਹੋ ਚੁੱਕੇ ਹੈ, ਸਾਡੇ ਕੋਲ ਕਾਫੀ ਮਸ਼ੀਨਰੀ ਅਵੇਲੇਬਲ ਹੈ, ਲੋਕੀ ਅਪਰੋਚ ਵੀ ਕਰ ਰਹੇ ਹੈਗੇ, ਤਾਂ ਇਸ ਵਾਰੀ ਅਸੀਂ ਬਿਲਕੁਲ ਅੱਗ ਨਹੀਂ ਲਾਵਾਂਗੇ।
ਮੈਮ, ਬੀਡੀਪੀਓ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਿ ਜਿਹੜੇ ਪੰਚਾਇਤੀ ਚੋਣਾਂ ਹੋ ਰਹੀਆਂ ਉਹਨਾਂ ਨੂੰ ਇਸ ਟਾਈਪ ਵਾਇਰਲ?
ਜਿਵੇਂ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਆ, ਦੇਖੀ ਆ ਤੁਸੀਂ, ਗਾਲੀ ਗਲੋਚ ਹੋ ਰਹੀ, ਕੀ ਮੈਸੇਜ ਕੀ ਹੈ ਤੇ ਕੀ ਕਾਰਵਾਈ?
ਦੇਖੋ, ਇੱਕ ਕੰਡਕਟ ਇੰਪੋਰਟੈਂਟ, ਦੇਖੋ, ਇੱਕ ਕੰਡਕਟ ਬਹੁਤ ਇੰਪੋਰਟੈਂਟ ਹੈਗਾ, ਚਾਹੇ ਉਹ ਮੈਂ ਹੋਵਾਂ ਚਾਹੇ ਕੋਈ ਵੀ ਸਰਕਾਰੀ ਮੁਲਾਜ਼ਮ ਹੋ, ਉਹ ਜ਼ਰੂਰੀ ਹੈਗਾ। ਉਹਦੀ ਬਣਦੀ ਕਾਰਵਾਈ ADC RD madam inquire ਵੀ ਕਰ ਰਹੇ ਹੈਗੇ, ਉਹ ਹੋ ਜਾਣੀ ਹੈਗੀ। ਨਾਲ ਹੀ ਨਾਲ ਪਬਲਿਕ ਨੂੰ ਵੀ ਇਹ ਸੁਨੇਹਾ ਹੈਗਾ ਮੇਰੇ ਵੱਲੋਂ ਕਿ ਆਪਾਂ ਇਸੀ ਸੁਸਾਇਟੀ 'ਚ ਰਹਿੰਦੇ ਹਾਂ ਤੇ ਆਪਾਂ ਸੁਸਾਇਟੀ ਨੂੰ ਵੀ ਓਨ ਕਰਨਾ ਹੈਗਾ, ਤੇ ਪੰਚਾਇਤ ਇਲੈਕਸ਼ਨ ਹੈ, ਕੋਈ ਵੀ ਇਲੈਕਸ਼ਨ, ਆਪਾਂ ਉਹਦੇ 'ਚ ਇੱਕ ਸ਼ਾਂਤੀਮਈ ਆਪਣਾ ਐਟਮੋਸਫੀਅਰ ਰੱਖੀਏ ਤੇ ਆਪਣਾ
ਇਹਦੀ ਜਾਂਚ ਜਾਰੀ ਜਿਹੜੀ ਕੱਲ੍ਹ ਦੀ ਵੀਡੀਓ ਵਾਇਰਲ।
ਕਰਤੀ ਹੈਗੀ, ਉਹ ADC RD madam ਕਰ ਰਹੇ ਹੈ, ਠੀਕ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।